ਵੱਡੀ ਖਬਰ ਹੈ, ਜਿਵੇਂ ਕਿ ਸੀਐਮ ਮਾਨ ਫਸ ਚੁੱਕੇ ਨੇ, ਆਪਣੇ ਹੀ ਵਿਧਾਇਕ ਦੁਆਰਾ ਯਾਨੀ ਇੱਕ ਬਹੁਤ ਵੱਡੇ ਇਲਜ਼ਾਮ ਲਾ ਦਿੱਤੇ ਨੇ, ਪੰਜਾਬ ਦੇ ਵਿੱਚੋਂ ਜੰਮੂ ਨੂੰ ਯਾਨੀ ਚਿੱਟਾ ਭੇਜਿਆ ਜਾ ਰਿਹਾ। ਤਾਂ ਹੁਣ ਇਹਦਾ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ। ਇੱਕ ਪਾਸੇ ਪੰਜਾਬ ਦੀ ਸਰਕਾਰ ਪੂਰੇ ਪੰਜਾਬ ਦੇ ਵਿੱਚੋਂ ਕਹਿ ਰਹੀ ਹੈ ਕਿ ਅਸੀਂ ਨਸ਼ਾ ਮੁਕਤ ਕਰ ਦੇਣਾ ਹੈ ਪੂਰੇ ਪੰਜਾਬ ਨੂੰ, ਪਰ ਜਿਹੜੀ ਇੱਕ ਅਚਾਨਕ ਖਬਰ ਆ ਜਾਂਦੀ ਹੈ ਜੰਮੂ ਦੇ ਵਿੱਚੋਂ, ਯਾਨੀ ਜੰਮੂ ਦੇ ਵਿੱਚ ਇੱਕੋ ਹੀ ਵਿਧਾਇਕ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਬੰਨੀਓਂ ਇੱਕ ਬਹੁਤ ਹੀ ਵੱਡੀ ਬਗਾਵਤ ਔਰ ਬਹੁਤ ਹੀ ਵੱਡਾ ਖੁਲਾਸਾ ਕਰ ਦਿੱਤਾ ਗਿਆ ਸੀਐਮ ਮਾਨ ਦੇ ਖਿਲਾਫ। ਯਾਨੀ ਸਿੱਧਾ ਮੁੱਖ ਮੰਤਰੀ ਫਸ ਚੁੱਕੇ ਨੇ, Bhagwant Mann ਫਸ ਚੁੱਕਿਆ ਹੈ ਕਿ ਆਮ ਆਦਮੀ ਪਾਰਟੀ ਦਾ ਇੱਕ ਬਹੁਤ ਵੱਡਾ ਦਾਅਵਾ ਪੰਜਾਬ ਦੇ ਅੰਦਰ ਚੱਲ ਰਿਹਾ ਹੈ, ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਜਿਹੜੇ ਨੂੰ ਇਹ ਕਹਿ ਰਹੇ ਕਿ ਅਸੀਂ ਨਸ਼ੇ ਤਸਕਰਾਂ ਦੇ ਘਰ ਢਾਹ ਰਹੇ ਹਾਂ। ਪਰ ਦੂਜੇ ਪਾਸੇ Bhagwant Mann ਸਰਕਾਰ ਖੁਦ ਫਸ ਜਾਂਦੀ ਹੈ ਜਦੋਂ ਆਪਣੇ ਹੀ ਵਿਧਾਇਕ ਦੁਆਰਾ ਇੱਕ ਬਹੁਤ ਹੀ ਵੱਡਾ ਖੁਲਾਸਾ ਕੀਤਾ ਜਾਂਦਾ। ਤਾਂ ਹੁਣ ਇਹਦਾ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ ਕਿ ਉਹਨਾਂ ਨੇ ਬਿਆਨ ਕੀ ਦਿੱਤਾ ਹੈ। ਯਾਨੀ ਅਕਸਰ ਇਹਨਾਂ ਦਾ ਪੂਰਾ ਪ੍ਰਯਾਸ ਆ ਦੁਨੀਆ ਨੂੰ ਯਾਨੀ ਪਿੱਛੇ ਲਾਉਣ ਦਾ, ਪੂਰੇ ਪੰਜਾਬ ਵਾਸੀਆਂ ਨੂੰ ਆਪਣੇ ਪਿੱਛੇ ਲਾਉਣ ਦਾ, ਕਿ ਜਿਹੜਾ 2027 ਦੀਆਂ ਵੋਟਾਂ ਦੇ ਵਿੱਚ ਸਾਡੀ ਫਿਰ ਤੋਂ ਯਾਨੀ ਸੱਤਾ ਕਾਇਮ ਰਹਿ ਜਾਵੇ ਔਰ ਲੋਕ ਸਾਡੇ ਪਿੱਛੇ ਲੱਗੇ ਰਹਿਣ। ਪਰ ਦਰਅਸਲ ਜਨਤਾ ਦੇ ਸਾਹਮਣੇ ਚਿਹਰਾ ਇਹਨਾਂ ਦੇ ਹੀ ਵਿਧਾਇਕ ਨੇ ਲਿਆਂਦਾ ਕਿ ਜੰਮੂ ਦੇ ਵਿੱਚ ਰੇਤਾ ਬਜਰੀ ਦੇ ਬਦਲੇ ਚਿੱਟਾ ਕਿਵੇਂ ਭੇਜਿਆ ਜਾ ਰਿਹਾ। ਇਹਨਾਂ ਦੇ ਹੀ ਵਿਧਾਇਕ ਦੇ ਮੂੰਹੋਂ ਤੁਹਾਨੂੰ ਸੁਣਾਵਾਂਗੇ। ਉਸ ਤੋਂ ਬਾਅਦ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰਾਂਗੇ, ਜਿਹੜੀ ਕਿ ਇਸ ਤੋਂ ਵੀ ਬਹੁਤ ਗੰਭੀਰ ਅਪਡੇਟ ਹੈ ਇਹਨਾਂ ਦੇ ਲਈ। ਇੱਕ ਹੋਰ ਬਹੁਤ ਵੱਡਾ ਖੁਲਾਸਾ ਆਮ ਆਦਮੀ ਪਾਰਟੀ ਦੇ ਵਿੱਚ, ਸੁਣੋ।
ਨੂੰ ਆਪਣਿਆਂ ਦੇ ਵੱਲੋਂ ਘੇਰਿਆ ਗਿਆ ਹੈ। ਜੰਮੂ ਕਸ਼ਮੀਰ ਤੋਂ ਆਮ ਆਦਮੀ ਪਾਰਟੀ ਵਿਧਾਇਕ ਦਾ ਵੱਡਾ ਇਲਜ਼ਾਮ ਲੱਗਿਆ ਹੈ ਤੇ ਵਿਧਾਇਕ ਮਹਿਰਾਜ ਮਲਿਕ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਪੰਜਾਬ ਦੇ ਵਿੱਚ ਜੰਮੂ ਨੂੰ ਚਿੱਟਾ ਭੇਜਿਆ ਜਾਂਦਾ ਹੈ ਤੇ ਪੰਜਾਬ ਦੇ ਠੇਕੇਦਾਰ ਜੰਮੂ ਆਉਂਦੇ ਹਨ, ਹਾਲਾਂਕਿ ਇੱਥੋਂ ਰੇਤਾ ਤੇ ਬਜਰੀ ਲੈ ਕੇ ਜਾਂਦੇ ਹਨ, ਪਰ ਚਿੱਟਾ ਇੱਥੇ ਭੇਜਿਆ ਜਾ ਰਿਹਾ ਹੈ। ਤੇ ਆਮ ਆਦਮੀ ਪਾਰਟੀ ਨੂੰ ਆਪਣੇ ਦੇ ਵੱਲੋਂ ਘੇਰਿਆ ਗਿਆ ਹੈ। ਕਿਤੇ ਨਾ ਕਿਤੇ ਇਹ ਵੱਡਾ ਗੰਭੀਰ ਇਲਜ਼ਾਮ ਪੰਜਾਬ ਦੇ ਉੱਤੇ ਲੱਗਾ ਹੈ ਤੇ ਆਮ ਆਦਮੀ ਪਾਰਟੀ ਦੇ ਹੀ ਇੱਕ ਵਿਧਾਇਕ ਦੇ ਵੱਲੋਂ ਇਲਜ਼ਾਮ ਲਗਾਉਣਾ ਕਿਤੇ ਨਾ ਕਿਤੇ ਬੇਹੱਦ ਵੱਡਾ ਵਿਸ਼ਾ ਹੁੰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਐਡਾ ਵੱਡਾ ਜੋ ਇਲਜ਼ਾਮ ਲਗਾਇਆ ਗਿਆ ਹੈ ਕਿ ਪੰਜਾਬ ਦੇ ਠੇਕੇਦਾਰ ਜੰਮੂ ਆਉਂਦੇ ਹਨ, ਪਰ ਉਹਨਾਂ ਦੇ ਵੱਲੋਂ ਇੱਥੇ ਚਿੱਟਾ ਭੇਜਿਆ ਜਾਂਦਾ ਹੈ।
यकीन है कि खला में 9 महीने के बाद खोज करके आई है। सर, मैं एक चीज और बताना चाहूंगा, इरिगेशन का बड़ा मामला है। सर, पंजाब के ठेकेदार यहाँ पर आ रहे हैं, यहाँ से रेत और बजरी पत्थर पंजाब ले रहे हैं, वहां से चिट्टा जम्मू कश्मीर के अंदर लाए। यकीन है कि खला में 9 महीने के बाद खोज करके आई है। सर, मैं एक चीज और बताना चाहूंगा, इरिगेशन का बड़ा मामला है। सर, पंजाब के ठेकेदार यहाँ पर आ रहे हैं, यहाँ से रेत और बजरी पत्थर पंजाब ले रहे हैं, वहां से चिट्टा जम्मू कश्मीर के अंदर लाए।
आदमी पार्टी का एक ही विधायक है जम्मू कश्मीर में, तो मैंने उनका बयान सुना है। उन्होंने बड़े गंभीर आरोप लगाए। जो पंजाब सरकार ये दम भरती है कि हमने रेत बजरी को सस्ता किया, इलीगल माइनिंग बंद की। उनका अपना ही विधायक आम आदमी पार्टी का जो इल्जाम लगाता है कि J&K से रेत बजरी जो है वो इलीगल तरीके से आ रही है और पंजाब से नशा J&K को सप्लाई हो रहा है। इसमें इससे बड़ी और पोल कोई नहीं खोल सकता।
ਤੇ ਪੰਜਾਬ ਸਰਕਾਰ ਦਾ ਨਸ਼ੇ ਦੇ ਉੱਤੇ ਮੈਨੂੰ ਲੱਗਦਾ ਹੈ ਕਿ ਟੀਆਰਪੀ ਐਕਸਰਸਾਈਜ਼ ਵੱਧ ਚੱਲ ਰਹੀ ਹੈ, ਜੋ ਜ਼ਮੀਨ ਦੇ ਹਾਲਾਤ ਨੇ ਉਹ ਬਦ ਤੋਂ ਬਦਤਰ ਹੁੰਦੇ ਜਾ ਰਹੇ। ਤੇ ਜੇ ਅੱਜ ਜੰਮੂ ਕਸ਼ਮੀਰ ਦੇ ਵਿੱਚ ਇੱਕੋ ਇੱਕ ਵਿਧਾਇਕ ਆਮ ਆਦਮੀ ਪਾਰਟੀ ਦਾ ਅਗਰ ਉਹ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਕਹੇ ਕਿ ਜੀ ਪੰਜਾਬ ਤੋਂ ਜਿਹੜੇ ਟਰੱਕ ਉਰੋਂ ਰੇਤਾ ਬਜਰੀ ਲੈ ਕੇ ਜਾਂਦੇ ਨੇ ਤਾਂ ਪੰਜਾਬ ਤੋਂ ਚਿੱਟਾ ਭਰ ਕੇ ਉਹਨਾਂ 'ਚ ਵਾਪਸ ਆਉਂਦਾ, ਤਾਂ ਫਿਰ ਤਾਂ ਆਮ ਆਦਮੀ ਪਾਰਟੀ ਨੇ ਆਪ ਹੀ ਆਪਣੇ ਮੁੱਖ ਮੰਤਰੀ ਨੂੰ ਸਰਟੀਫਿਕੇਟ ਦਿੱਤਾ। ਫਿਰ ਤਾਂ ਜੋ ਹਾਈ ਕੋਰਟ ਕਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਇਦਾਂ ਲੱਗ ਰਿਹਾ ਕਿ ਸਰਕਾਰ ਨਸ਼ਾ ਵਿਕਾ ਰਹੀ ਹੈ, ਗਵਰਨਰ ਸਾਹਿਬ ਕਹਿ ਰਹੇ ਨੇ ਕਿ ਸਕੂਲਾਂ ਕਾਲਜਾਂ ਤੱਕ ਪਹੁੰਚ ਗਿਆ, ਪਿੰਡਾਂ ਦੇ ਵਿੱਚ ਪਹੁੰਚ ਗਿਆ, ਤਾਂ ਉਹਨੂੰ ਤਾਂ ਹੁਣ ਆਮ ਆਦਮੀ ਪਾਰਟੀ ਦੇ ਆਪਦੇ ਨੁਮਾਇੰਦੇ ਹੀ ਮੋਹਰ ਲਾ ਰਹੇ ਨੇ। ਅਗਰ ਜੰਮੂ ਕਸ਼ਮੀਰ ਦਾ ਇਕਲੌਤਾ ਨੁਮਾਇੰਦਾ ਇਹ ਗੱਲ ਮੰਨਦਾ ਹੈ ਕਿ ਪੰਜਾਬ ਤੋਂ ਚਿੱਟੇ ਦੇ ਟਰੱਕ ਭਰ ਕੇ ਆ ਰਹੇ ਨੇ, ਤਾਂ ਮੈਨੂੰ ਲੱਗਦਾ ਕਿ ਸ਼ਰਮ ਦੀ ਗੱਲ ਹੈ ਮੁੱਖ ਮੰਤਰੀ Bhagwant Mann ਸਾਹਿਬ ਲਈ ਤੇ ਅਰਵਿੰਦ ਕੇਜਰੀਵਾਲ ਲਈ ਕਿ ਹੁਣ ਤੁਹਾਡੇ ਆਪਦੇ ਐਮਐਲਏ ਤੁਹਾਨੂੰ ਸਰਟੀਫਿਕੇਟ ਦੇ ਰਹੇ ਨੇ ਔਰ ਪੰਜਾਬ ਦੇ ਹਾਲਾਤ ਬਿਆਨ ਕਰ ਰਹੇ ਨੇ।
ਯਾਨੀ ਬਹੁਤ ਵੱਡਾ ਸਰਟੀਫਿਕੇਟ ਦਿੱਤਾ ਗਿਆ ਸੀਐਮ ਮਾਨ ਨੂੰ। ਇੱਕ ਆਪਣੇ ਹੀ ਵਿਧਾਇਕ ਦੁਆਰਾ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ। ਯਾਨੀ ਉਹਨਾਂ ਨੇ ਕਿਹਾ ਕਿ ਜਿਹੜੇ ਡਰਾਈਵਰ ਆਉਂਦੇ ਨੇ, ਟਰੱਕ ਡਰਾਈਵਰ, ਇੱਥੋਂ ਰੇਤਾ ਲੈ ਕੇ ਜਾਂਦੇ ਨੇ, ਬਜਰੀ ਵੀ ਭਰ ਕੇ ਲੈ ਕੇ ਜਾਂਦੇ ਨੇ, ਪਰ ਪੰਜਾਬ ਦੇ ਵਿੱਚੋਂ ਬਹੁਤ ਹੀ ਵੱਡੇ ਪੱਧਰ ਤੇ ਸਾਡੇ ਜੰਮੂ ਦੇ ਵਿੱਚ ਚਿੱਟਾ ਲੈ ਕੇ ਆਂਦਾ ਜਾ ਰਿਹਾ। ਤਾਂ ਹੁਣ ਦੇਖੋ, ਇੱਕ ਪਾਸੇ ਸੀਐਮ ਮਾਨ ਨੂੰ ਹਾਈ ਕੋਰਟ ਨੇ ਵੀ ਕਿਹਾ ਕਿ ਪੰਜਾਬ ਸਰਕਾਰ ਇਸ ਤਰ੍ਹਾਂ ਲੱਗਦਾ ਜਿਵੇਂ ਆਪ ਹੀ ਚਿੱਟਾ ਵਿਕਾ ਰਹੀ ਆ ਪੰਜਾਬ ਦੇ ਅੰਦਰ। ਤਾਂ ਹੁਣ ਤੁਸੀਂ ਦੱਸੋ, ਮਾਨਯੋਗ ਹਾਈ ਕੋਰਟ ਕਹਿ ਰਿਹਾ, ਪੂਰੇ ਪੰਜਾਬ ਦੇ ਲੋਕ ਪੂਰੀ ਤਰ੍ਹਾਂ ਜਾਣ ਗਏ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਬਹੁਤ ਵੱਡੇ ਪੱਧਰ ਤੇ, ਤੁਸੀਂ ਅਕਸਰ ਸਾਰੇ ਜਾਣਦੇ ਹੋ ਕਿ ਉਹ ਵੀ ਕੋਈ ਦੌਰ ਰਿਹਾ ਪੰਜਾਬ ਦੇ ਅੰਦਰ ਇਹਨਾਂ ਦੇ ਸੱਤਾ ਆਉਣ ਤੋਂ ਬਾਅਦ, ਜਿਹੜਾ ਕਿ ਇੱਕ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਮੌਤਾਂ ਇੱਕ ਇੱਕ ਦਿਨ ਦੇ ਵਿੱਚ ਹੁੰਦੀਆਂ ਸੀ। ਇਹੀ ਪੰਜਾਬ ਆ ਉਹ। ਤਾਂ ਅੱਜ ਫੇਰ ਉਹ ਪੰਜਾਬ ਦੇ ਵਿੱਚ ਜਦੋਂ ਇੱਕ ਵੱਡਾ ਐਕਸ਼ਨ ਕਰ ਦਿੰਦੇ ਆ ਕਿ ਅਸੀਂ ਨਸ਼ੇ ਤਸਕਰਾਂ ਦੇ ਘਰ ਢਾਹ ਰਹੇ ਹਾਂ, ਬਹੁਤ ਅਸੀਂ ਵੱਡਾ ਐਕਸ਼ਨ ਕਰ ਰਹੇ ਹਾਂ, ਤਾਂ ਦੂਜੇ ਪਾਸੇ ਇਹਨਾਂ ਦੇ ਹੀ ਵਿਧਾਇਕ ਦੁਆਰਾ ਇੱਕ ਬਹੁਤ ਹੀ ਸੰਗੀਨ ਜੁਰਮ ਦੇ ਯਾਨੀ ਇੱਕ ਆਰੋਪ ਲਾ ਦਿੱਤੇ ਜਾਂਦੇ ਨੇ। ਫਿਰ ਤੁਸੀਂ ਇਹ ਦੱਸੋ, ਆਪਣੀ ਹੀ ਪਾਰਟੀ ਦੇ ਵਿੱਚੋਂ ਕੋਈ ਵੀ ਵੱਡੇ ਤੋਂ ਵੱਡਾ ਵਿਧਾਇਕ ਹੋਵੇ, ਇੱਕੋ ਹੀ ਵਿਧਾਇਕ ਇਹਨਾਂ ਦਾ ਜਿਹੜਾ ਜੰਮੂ ਦੇ ਵਿੱਚ ਹੈ, ਉਹੀ ਇਹਨਾਂ ਦੇ ਉੱਤੇ ਆਰੋਪ ਲਾ ਰਿਹਾ, ਵਿਧਾਨ ਸਭਾ ਦੇ ਵਿੱਚ ਖੜ ਕੇ ਲਾ ਰਿਹਾ, ਸਭ ਦੇ ਸਾਹਮਣੇ ਲਾ ਰਿਹਾ। ਤਾਂ ਹੁਣ ਇੱਥੇ ਸੀਐਮ ਮਾਨ ਫਸ ਚੁੱਕੇ ਨੇ। ਕੀ ਉਹ ਸਰਕਾਰ ਨੂੰ ਇਹ ਜਵਾਬ ਦੇਣਾ ਬਣਦਾ ਨਹੀਂ ਕਿ ਜਿਹੜਾ ਉਹਨਾਂ ਦੇ ਵਿਧਾਇਕ ਨੇ ਕਿਹਾ, ਤਾਂ ਹਾਈ ਕੋਰਟ ਨੇ ਜੇਕਰ ਫਟਕਾਰ ਫੇਰ ਤੋਂ ਲਾ ਦਿੱਤੀ ਕਿ ਸੀਐਮ ਮਾਨ ਹਾਈ ਕੋਰਟ ਦੇ ਵਿੱਚ ਖੜ ਕੇ ਇਸ ਗੱਲ ਦਾ ਸਾਹਮਣਾ ਕਰ ਲੈਣਗੇ ਕਿ ਭਾਈ ਸਾਡਾ ਵਿਧਾਇਕ ਹੈ ਨਹੀਂ ਜਾਂ ਉਹਦੇ ਆਰੋਪ ਝੂਠੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦਾ ਬੰਦਾ ਹੈ, ਤਾਂ ਫੇਰ ਉਸ ਬੰਦੇ ਦੁਆਰਾ ਇੱਕ ਸੱਚ ਬੋਲਿਆ ਗਿਆ, ਯਾਨੀ ਇਸ ਵਕਤ ਪੂਰੇ ਪੰਜਾਬ ਦੀ ਜਨਤਾ ਔਰ ਪੰਜਾਬ ਦੇ ਲੋਕ ਉਸ ਲੀਡਰ ਨੂੰ ਬਹੁਤ ਹੀ ਜ਼ਿਆਦਾ ਯਾਨੀ ਇੱਕ ਇੰਨੀ ਅਹਿਮੀਅਤ ਦਿੱਤੀ ਜਾ ਰਹੀ ਹੈ ਕਿ ਭਾਈ ਇਸ ਬੰਦੇ ਨੇ ਸੱਚ ਬੋਲਿਆ, ਬਿਲਕੁਲ ਸਹੀ ਕਿਹਾ। ਕਿਉਂਕਿ ਅਕਸਰ ਮੈਂ ਵੀ ਅਪੀਲ ਕਰਦਾ ਹੁੰਦਾ ਸੀ ਕਿ ਭਾਈ ਕੋਈ ਨਾ ਕੋਈ ਐਸਾ ਲੀਡਰ ਉੱਠੇ ਇਹਨਾਂ ਦੀ ਪਾਰਟੀ ਦੇ ਵਿੱਚੋਂ ਜਿਹੜਾ ਇਹਨਾਂ ਦੇ ਵਿਰੁੱਧ ਖੜਾ ਹੋ ਕੇ ਇਹ ਗੱਲ ਕਹਵੇ ਕਿ ਹਾਂ, ਚਿੱਟਾ ਵਿਕ ਰਿਹਾ ਹੈ, ਤੇ ਮੈਂ ਇਸ ਚੀਜ਼ ਦਾ ਬਲੀਦਾਨ ਦਿੰਦਾ, ਮੈਂ ਇਹਨਾਂ ਦੀ ਨੌਕਰੀ, ਇਹਨਾਂ ਦਾ ਅਹੁਦਾ, ਇਹਨਾਂ ਦੀ ਲੀਡਰਸ਼ਿਪ ਛੱਡ ਰਿਹਾ। ਉਹ ਵਿਧਾਇਕ ਦੀ ਇੱਕ ਝਲਕ ਪੈ ਚੁੱਕੀ ਜੰਮੂ ਦੇ ਵਿੱਚੋਂ, ਜਿਹੜੀ ਕਿ ਸ਼ੁਰੂਆਤ ਹੋ ਚੁੱਕੀ ਹੈ। ਯਾਨੀ ਸਿੱਧਾ ਜਿਹਾ ਕਹੀਏ, ਸੀਐਮ ਮਾਨ ਦੇ ਖਿਲਾਫ ਜਿਹੜੀ ਬਗਾਵਤ ਹੈ, ਉਹ ਸੱਚੇ ਪੱਧਰ ਤੇ ਹੋ ਰਹੀ ਹੈ। ਤਾਂ ਹੁਣ ਜੇਕਰ ਉਸ ਲੀਡਰ ਨੂੰ ਵੇਖ ਕੇ ਆਪਣੇ ਪੰਜਾਬ ਦੇ ਵਿੱਚੋਂ ਮੂੰਹ ਟੁੱਟ ਜੇ ਇਹਨਾਂ ਲੀਡਰਾਂ ਦਾ, ਜਿਹੜਾ ਕਿਤੇ ਨਸ਼ੇ ਦੇ ਖਿਲਾਫ ਬੋਲਣਾ ਹੋਵੇ, ਨਹੀਂ ਬੋਲਦੇ। ਕਿਉਂ? ਕਿਉਂਕਿ ਉਹਨਾਂ ਨੇ ਸੱਤਾ ਦੇ ਵਿੱਚ ਰਾਜ ਕਰਨਾ ਚਾਹੁੰਦੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਵੀ ਕਹਿੰਦੇ ਅਸੀਂ 27 ਦੇ ਵਿੱਚ ਸਰਕਾਰ ਲੈ ਕੇ ਆਵਾਂਗੇ, ਪਰ ਨਹੀਂ, ਸਰਕਾਰ 27 ਦੇ ਵਿੱਚ ਖਾਲਸਾ ਪੰਥ ਦੀ ਬਣਨੀ ਹੈ। ਇਧਰਲਾ ਪਾਸਾ ਚਾਹੇ ਇੱਧਰ ਹੋ ਜੇ, ਕਿਉਂਕਿ ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਇਹਨਾਂ ਦਾ ਘਰ ਚੁਣਿਆ ਸੀ, ਤਾਂ ਇਹਨਾਂ ਨੇ ਉਹਨਾਂ ਤੋਂ ਵੀ ਵੱਡਾ ਯਾਨੀ ਇੱਕ ਘਾਣ ਕੀਤਾ ਨੌਜਵਾਨੀ ਦਾ, ਜਿਹੜੇ ਕਿ ਲੋਕ ਉਹਨਾਂ ਸਰਕਾਰਾਂ ਨੂੰ ਉਲਟਾ ਯਾਦ ਕਰ ਰਹੇ ਨੇ, ਕਹਿੰਦੇ ਉਹੀ ਚੰਗੇ ਸੀ ਇਹਨਾਂ ਨਾਲੋਂ। ਤਾਂ ਫੇਰ ਹੁਣ ਇੱਥੇ ਬਚਦਾ ਕੀ ਆ ਪੰਜਾਬ ਦੇ ਅੰਦਰ? ਬਚਦਾ ਤਾਂ ਇਹੀ ਹੈ, ਜਿਵੇਂ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਜਾਇਜ਼ ਐਨਐਸਏ ਲਾ ਕੇ ਧੱਕੇ ਦੇ ਨਾਲ ਬੰਦ ਕੀਤਾ ਹੈ ਸਰਕਾਰ ਨੇ। ਤਾਂ ਹੁਣ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ 2027 ਦੇ ਵਿੱਚ ਮੁੱਖ ਮੰਤਰੀ ਬਣਾਉਣਾ ਪੰਜਾਬ ਦਾ। ਤਾਂ ਹੁਣ ਤੁਹਾਡੀ ਇਹਨਾਂ ਪੂਰੀਆਂ ਗੱਲਾਂ ਦੇ ਉੱਤੇ ਕੀ ਰਾਏ ਆ? ਪੂਰੇ ਯਾਨੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਛੱਡਣੀ ਆ। ਹਰ ਇੱਕ ਵਿਅਕਤੀ ਨੇ, ਹਰ ਇੱਕ ਮਾਂ ਭੈਣ, ਭੈਣ ਭਰਾਵਾਂ ਨੇ, ਸਾਰਿਆਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ। ਮੈਂ ਜਾਣਨਾ ਚਾਹੁੰਦਾ ਪੰਜਾਬ ਸਾਡਾ ਚਾਹੁੰਦਾ ਕੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।